ਜਿਹੜਾ ਬਲਵਿੰਦਰ ਸਿੰਘ ਸੀ ਉਹਦੀ ਜਿਹੜੀ ਨੂੰ ਸੀ ਨੂੰ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੇ ਫੋਨ ਕਰਕੇ ਬੁਲਾਇਆ ਕਿ ਤਾਨੂੰ ਸਰਾਪ ਪਿਉਣੀ ਹੈ ਜਦੋਂ ਬੰਦਾ ਉੱਥੇ ਚੱਲ ਗਿਆ ਤਾਂ ਉਹਨੂੰ ਨਹਿਰ ਵਿੱਚ ਸੁਟਕਿਆ ਨੂ ਨੇ ਆਪਣੇ ਪ੍ਰੇਮੀ ਅਤੇ ਸਾਥੀ ਦੇ ਨਾਲ ਮਿਲ ਕੇ ਆਪਣੇ ਹੀ ਸਹੁਰੇ ਦਾ ਕਤਲ ਕਰ ਦਿੱਤਾ 10 ਦੇ ਕਿ ਫਰੂਜਪੁਰ ਦੀ ਇੱਕ ਪਿੰਡ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਨੂ ਨੇ ਆਪਣੇ ਪ੍ਰੇਮੀ ਅਤੇ ਸਾਥੀ ਦੇ ਨਾਲ ਮਿਲ ਕੇ ਆਪਣੇ ਹੀ ਸਹੁਰੇ ਨੂੰ ਮੌਤੇ ਘਾਟੋ ਕਰ ਦਿੱਤਾ ਤੇ ਉਸ ਤੋਂ ਬਾਅਦ ਉਸ ਦੀ ਲਾਪਤਾ ਹੋਣ ਦੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਜਿਸ ਤੋਂ ਬਾਅਦ ਪੁਲਿਸ ਨੇ ਜਿਵੇਂ ਹੀ ਮਾਮਲੇ ਦੀ ਜਾਂਚ ਕੀਤੀ ਤਾਂ ਮਾਮਲਾ ਕੁਝ ਹੋਰ ਹੀ ਨਿਕਲਿਆ ਦੱਸਦੀ ਕਿ ਹੁਣ ਨੂੰ ਅਤੇ ਉਸਦੇ ਪ੍ਰੇਮੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਬੰਦੀ ਕਾਰਵਾਈ ਕਰਨ ਦੀ ਵੀ ਗੱਲ ਆਖੀ ਜਾ ਰਹੀ ਹੈ। ਮਾਨਜੋ ਕੇ ਸੀਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਦੇ ਨਿਰਦੇਸ਼ ਮੁਤਾਬਕ ਕੋਈ ਵੀ ਤਫ਼ਤੀਸ਼ ਜਿਹੜੀ ਕੀਤੀ ਜਾਂਦੀ ਹੈ ਉਹ ਸੈਂਟੀਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ। ਇਸ سلسلے ਵਿੱਚ थाना ਕਲਖੁਰਦ ਵਿੱਚ 27 ਸੈਪਟੰਬਰ ਨੂੰ ਇੱਕ ਪਰਚਾ ਦਰਜ ਹੋਇਆ ਸੀ ਜਿੱਥੇ ਇੱਕ ਬਲਵਿੰਦਰ ਸਿੰਘ ਨਾਮਕ ਜੁੜਾ ਵਿਅਕਤੀ ਸੀ। ਉਦੀ ਜਿਹੜੀ ਹੈਗੀ હત્યા ਕਰ ਦਿੱਤੀ ਗਈ ਸੀ ਤਾਂ 30 ਦੌਰਾਨ ਇਹ ਪਾਇਆ ਗਿਆ ਕਿ ਜਿਹੜੀ ਜਿਹੜਾ ਬਲਵਿੰਦਰ ਸਿੰਘ ਸੀ ਉਦੀ ਜਿਹੜੀ ਨੂੰ ਸੀ ਨੂੰ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਸਰਾ ਪਿਉਣੀ ਹੈ ਜਦੋਂ ਬੰਦਾ ਉੱਥੇ ਚੱਲ ਗਿਆ ਤਾਂ ਉਹਨੂੰ ਨਹਿਰ ਵਿੱਚ ਸੁੱਟਦਾ ਇਹ ਕੇਸ ਵਿੱਚ ਥਾਣਾ ਕਲਖੁਰਦ ਦੀ ਟੀਮ ਨੇ ਡੀਐਸਪੀ ਸ੍ਰੀ ਕਰਨ ਸ਼ਰਮਾ ਜੀ ਦੇ ਰਹਿਨਮਾਈ ਹੇਠ ਇਹ ਜਿਹੜਾ ਕੇਸ ਸੀਗਾ ਇਹਨੂੰ ਸੋਲਵ ਕੀਤਾ ਜਦ ਜਿਹੜੀ ਸਟ੍ਰੀਟ ਗਾੜੀ ਸੀਗੀ ਉਹ ਵੀ ਬਰਮਤ ਹੋ ਗਈ ਤੇ ਜਿਹੜਾ ਲਾਸ ਸੀਗਾ ਉਹ ਵੀ ਬਰਮਤ ਕਰ ਲਿਆ ਇਸ ਮੁਕਦਮੇ ਵਿੱਚ ਬੋਹੜ ਸਿੰਘ ਜਿਹੜਾ ਦੋਸੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜਾ ਬਲਵਿੰਦਰ ਸਿੰਘ ਦਾ ਦੀ ਨੂਸੀ ਅਮਨਦੀਪ ਕੌਰ ਉਹਦੀ ਗ੍ਰਿਫਤਾਰੀ ਹੋ ਗਈ ਤੇ ਜਿਹੜਾ ਤੀਜਾ ਬੰਦਾ ਸੀ ਗੋਰ ਉਹਨੂੰ ਪ੍ਰੋਡਕਸ਼ਨ ਵਾਲੰਤੇ ਲਾ ਕਰਕੇ ਉਹਦੀ ਵੀ ਅरेस्ट ਪਾਈ ਗਈ ਹੈ ਤੇ ਇਹ ਇੱਕ ਇੱਕ ਕੇਸ ਜਿਹੜਾ ਹੈਗਾ ਇਹ ਸਾਇੰਟਿਫਿਕ ਤਰੀਕੇ ਨਾਲ ਕੀਤਾ ਗਿਆ ਜਿਹੜਾ ਤਫਤੀਸ਼ ਹੈ ਉਹਦਾ ਇੱਕ ਮਜਾਰਾ ਹੈ ਜੀ ਜੀ ਇਹ ਸਰ ਇਹ ਮਰਡਰ ਕਿੱਥੇ ਕੀਤਾ ਹੈਗਾ ਸੀਗਾ ਮਤਲਬ ਕਿਵੇਂ ਕੀਤਾ ਹੈਗਾ ਸੀਗਾ ਜੀ ਇਹ ਜਿਹੜਾ ਮਰਡਰ ਹੈ ਪਹਿਲੇ ਉਥੇ ਉਹਨੂੰ ਫੋਨ ਕਰਕੇ ਬੁਲਾਇਆ ਨਹਿਰ ਪਾਸੇ ਸ਼ਰਾਬ ਪੀਣ ਵਾਸਤੇ ਫਿਰ ਉੱਥੇ ਹੀ ਉਹਨੂੰ ਨਹਿਰ ਵਿੱਚ ਸੁੱਟ ਦਿੱਤਾ ਇਹ ਸੋਹਰਾ ਸੀਗਾ ਉਹਦਾ ਕੀ ਨਾਮ ਸੀਗਾ ਹਾਂਜੀ ਹਾਂਜੀ ਸੋਹਰਾ ਉਹਦਾ ਨਾਮ ਸੀ ਬਲਵਿੰਦਰ ਸਿੰਘ ਜਿਹੜਾ ਮਰਤੇ ਕੋਲੋਂ ਬਲਵਿੰਦਰ ਸਿੰਘ ਸੀ ਜੀ ਦੱਸਦੀ ਕਿ ਇਹ ਇੱਕ ਮੁਲਜ਼ਮ ਨੂੰ ਦੋ ਬੱਚਿਆਂ ਦੀ ਮਾਂ ਐ ਤੇ ਇਸ ਦੇ ਨਜਾਇਜ਼ ਸਬੰਧ ਦਾ ਜਿਵੇਂ ਹੀ ਸੋਹਰੇ ਨੂੰ ਪਤਾ ਲੱਗਿਆ ਤਾਂ ਉਸ ਦੇ ਵੱਲੋਂ ਆਪਣੇ ਹੀ ਸੋਹਰੇ ਨੂੰ ਮਾਰਨ ਦਾ ਪਲਾਨ ਬਣਾਇਆ ਗਿਆ ਦੱਸਦੇ ਜਾ ਰਹੇ ਕਿ ਜੇਲ੍ਹ ਦੇ ਵਿੱਚ ਬੰਦ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਸਹੁਰੇ ਨੂੰ ਮਾਰਨ ਦਾ ਨੂਨ ਦੇ ਵੱਲੋਂ ਪਲਾਨ ਬਣਾਇਆ ਗਿਆ ਤੇ ਫਿਰੋਜ਼ ਨੂੰ ਅੰਜਾਮ ਵੀ ਦਿੱਤਾ ਗਿਆ ਫਿਰੋਦੀਪੁਰ ਦੇ ਕਲਖੁਰਦ ਥਾਣੇ ਦੀ ਪੁਲਿਸ ਨੇ ਜਦੋਂ ਇਸ ਮਾਮਲੇ ਦੀ ਢੂੰਗਾਈ ਦੇ ਨਾਲ ਜਾਂਚ ਕੀਤੀ ਤਾਂ ਸਾਹਮਣੇ ਆਇਆ ਕਿ ਨੂਨ ਨੇ ਹੀ ਆਪਣੇ ਸਹੁਰੇ ਦਾ ਕਤਲ ਕੀਤਾ ਹੈ ਫਿਲਹਾਲ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਣਦੀ ਕਾਰਵਾਈ ਕਰਨ ਦੀ ਗੱਲ ਵੀ ਅਖੇਜ਼ਾਰੀ ਹੈ ਰੋਜਪੁਰ ਤੋਂ ਪਰਮਜੀਤ ਸਿਕਾਣਾ ਪੰਜਾਬੀ ਲੋਕ ਚੈਨਲ